ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ ਹਾਂ।
punjab ਸਰਕਾਰ ਦੇ ਵੱਲੋਂ punjab 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗਠਿਤ ਕੀਤੀ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ AGTF ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸਾਂਝੇ ਆਪਰੇਸ਼ਨ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ। ਹੁਣ ਤੱਕ ਪੁਲਿਸ ਨੇ 2112 ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, 20 ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ 1811 ਹਥਿਆਰ ਅਤੇ 473 ਵਾਹਨ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਗੋਲੀ ਲੱਗੀ ਹੈ ਇਹਨੂੰ, ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। STF ਪਹਿਲਾਂ ਹੀ ਮੌਜੂਦ ਸੀ, punjab ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲੇ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। punjab ਦੇ 2.75 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ punjab ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਦੇਖੋ, punjab ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਮੋਹਾਲੀ ਪੁਲਿਸ ਵੱਲੋਂ ਪਹਿਲਾਂ ਵੀ ਬਹੁਤ ਸਫਲਤਾ ਪ੍ਰਾਪਤ ਕੀਤੀ ਗਈ ਹੈ। ਇਸੇ ਲੜੀ ਦੇ ਵਿੱਚ ਸਾਡੇ ਮਾਨਯੋਗ SSP ਸ਼੍ਰੀ ਹਰਮਨਦੀਪ ਸਿੰਘ ਹੰਸ, ਉਹਨਾਂ ਦੀ ਲੀਡਰਸ਼ਿਪ ਅੰਡਰ ਮੋਹਾਲੀ ਪੁਲਿਸ ਪਹਿਲਾਂ ਵੀ ਨਸ਼ਾ ਜਿਹੜੇ ਵੇਚਣ ਵਾਲੇ ਨਸ਼ਾ ਤਸਕਰ ਹੈ, ਉਹਨਾਂ 'ਤੇ ਸਖਤ ਕਾਰਵਾਈ ਕਰਦੀ ਰਹੀ ਹੈ। ਇਸੇ ਲੜੀ ਸਾਨੂੰ ਕੱਲ੍ਹ ਇੱਕ ਵੱਡੀ ਸਫਲਤਾ ਮਿਲੀ ਹੈ, ਜਦੋਂ ਅਸੀਂ ਸਾਡੀ Dera bassi Police ਵੱਲੋਂ ਸਾਡੇ SP operation Talwinder Singh, DSP D Jatinder Chauhan, DSP Derabassi Vikram Brar ਸਾਹਿਬ ਤੇ ਜਿਹੜੇ SHO Derabassi inspector Sumit Maur, ਇਹਨਾਂ ਦੀ ਟੀਮ ਨੂੰ ਇੱਕ ਸਫਲਤਾ ਮਿਲੀ ਜਦੋਂ ਇਹਨਾਂ ਨੇ ਦੋ ਜਿਹੜੇ ਨਸ਼ਾ ਤਸਕਰ ਨੇ, ਇੱਕ ਦਾ ਨਾਮ ਸਾਗਰ ਹੈ ਤੇ ਦੂਜੇ ਦਾ ਨਾਮ ਚਿਰਾਗ ਹੈ, ਇਹਨਾਂ ਨੂੰ 3.25 ਕਿੱਲੋ ਅਫੀਮ ਦੇ ਨਾਲ ਮੁਬਾਰਕਪੁਰ ਚੌਂਕੀ ਦੇ ਏਰੀਏ ਦੇ ਵਿੱਚੋਂ ਫੜਿਆ ਤੇ ਇਹਨਾਂ ਤੇ ਜਿਹੜੀ 225 ਨੰਬਰ ਮੁਕੱਦਮਾ 18 NDPS act ਦਾ ਥਾਣਾ ਡੇਰਾਬੱਸੀ ਦੇ ਵਿੱਚ ਦਰਜ ਹੋਇਆ। ਜਿਹੜੇ ਦੋਹੇ ਦੋਸ਼ੀ ਨੇ, ਇਹ ਆਪਣਾ ਯੂਪੀ ਦੇ ਰਹਿਣ ਵਾਲੇ ਨੇ, ਮੁਜ਼ੱਫਰਨਗਰ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਤੇ ਇਸ ਏਰੀਏ ਦੇ ਵਿੱਚ ਨਸ਼ਾ ਵੇਚਣ ਆਏ ਸੀਗੇ। 15 ਅਗਸਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣਾ ਇੰਡੀਪੈਂਡੈਂਸ ਡੇ ਨੇੜੇ ਆ ਰਿਹਾ ਹੈ ਤੇ ਨਾਲ ਯੁੱਧ ਨਸ਼ਿਆਂ ਵਿਰੁੱਧ ਦੇ ਕੈਂਪੇਨ ਦੇ ਵਿੱਚ ਮੋਹਾਲੀ ਪੁਲਿਸ ਵੱਲੋਂ ਜਿਹੜੀ ਸਪੈਸ਼ਲ ਚੈਕਿੰਗ ਤੇ ਸਪੈਸ਼ਲ ਕੈਂਪੇਨ ਚਲਾਏ ਜਾ ਰਹੇ ਨੇ, ਉਸੇ ਦੌਰਾਨ ਹੀ ਜੋ ਸਾਡੀ ਟੀਮ ਇਲਾਕੇ ਦੇ ਵਿੱਚ ਗਸ਼ਤ ਚੈਕਿੰਗ ਕਰ ਰਹੀ ਸੀਗੀ, ਸਾਨੂੰ ਇਹ ਦੋਨੋਂ ਜਿਹੜੇ ਆਰੋਪੀ ਨੇ, ਇਹਨਾਂ ਤੋਂ 3.25 ਕਿੱਲੋ ਅਫੀਮ ਦੇ ਨਾਲ ਇਹਨਾਂ ਨੂੰ ਦੋਨਾਂ ਨੂੰ ਕਾਬੂ ਕੀਤਾ ਗਿਆ। ਇਹ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ ਤੇ ਇਹਦੇ ਵਿੱਚ ਅਸੀਂ 225 ਨੰਬਰ ਮੁਕੱਦਮਾ ਦਰਜ ਕਰ ਲਿਆ। ਬਾਕੀ ਅਸੀਂ ਅੱਗੇ ਇਹਦੇ ਵਿੱਚ ਇਹਨਾਂ ਨੂੰ ਕੋਰਟ ਦੇ ਵਿੱਚ ਅੱਜ ਪੇਸ਼ ਕਰਾਂਗੇ ਤੇ ਪੇਸ਼ ਕਰਕੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਐਸਟੈਬਲਿਸ਼ ਕਰਾਂਗੇ।
ਸਰ, ਹੁਣ ਤੱਕ ਦੀ ਜਾਣਕਾਰੀ, ਕੋਈ ਲੋਕਲ ਇਨਵੋਲਵਮੈਂਟ ਆਈ ਹੈ? ਕਿੱਥੇ ਕਿੱਥੇ ਸਪਲਾਈ ਕਰਦੇ ਸੀ? ਕੋਈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਇਆ?
ਦੇਖੋ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਪਤਾ ਲੱਗਿਆ ਕਿ ਇਹ ਬੰਦੇ ਯੂਪੀ ਤੋਂ ਲਿਆ ਕੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜੀ ਹੈ ਅਫੀਮ ਸਪਲਾਈ ਕਰਦੇ ਸੀਗੇ। ਬਾਕੀ ਅਸੀਂ ਇਹਨਾਂ ਨੂੰ ਕੱਲ੍ਹ ਫੜਿਆ, ਅੱਜ ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਥੋਰੋਲੀ ਇਹਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕੇਜ ਦੇ ਵਿੱਚ ਕੌਣ-ਕੌਣ ਬੰਦੇ ਇਨਵੋਲਵਡ ਹੈ, ਪਿੱਛੋਂ ਕਿੱਥੇ ਲੈ ਕੇ ਆਉਂਦੇ ਸੀ ਤੇ ਅੱਗੇ ਕਿਹਨੂੰ ਕਿਹਨੂੰ ਸਪਲਾਈ ਇਹਨਾਂ ਨੇ ਕਰਨੀ ਸੀਗੀ, ਪੂਰਾ ਐਸਟੈਬਲਿਸ਼ ਕਰਾਂਗੇ।
ਲੋਕਲ ਇਨਵੋਲਵਮੈਂਟ ਸਰ ਕੋਈ ਸਾਹਮਣੇ ਆ ਰਹੀ ਹੈ ਜੀ?
ਦੇਖੋ, ਹਾਲ ਦੀ ਘੜੀ ਅਸੀਂ ਇਹਨੂੰ ਇਨਵੈਸਟੀਗੇਟ ਕਰਾਂਗੇ ਤੇ ਉਸ ਤੋਂ ਬਾਅਦ ਮੀਡੀਆ ਨੂੰ ਅਸੀਂ ਇਨਫੋਰਮ ਕਰਾਂਗੇ।
ਕਿਉਂਕਿ ਸਰ, ਜਿੱਥੋਂ ਗ੍ਰਿਫਤਾਰੀ ਹੋਈ ਹੈ, ਪੂਰਾ ਬਾਰਡਰ ਏਰੀਆ ਦੇ ਨਾਲ ਲੱਗਦਾ ਹੈ। ਡੇਰਾਬੱਸੀ, ਲਾਲੜੂ, ਮੁਬਾਰਕਪੁਰ, ਹਰਿਆਣਾ ਵੀ ਨੇੜੇ ਹੈ, ਬੜਾ ਈਜ਼ੀਲੀ ਹੁੰਦਾ ਹੈ। ਉਸ ਨੂੰ ਲੈ ਕੇ ਇਹਨਾਂ ਦਾ ਜਿਹੜਾ ਕੋਈ ਗੱਡੀ ਗੁੱਡੀ ਜਾਂ ਪੈਦਲ ਹੀ ਸੀਗੇ?
ਇਹ ਦੋਨੋਂ ਜਿਸ ਟਾਈਮ ਪੁਲਿਸ ਪਾਰਟੀ ਨੇ ਕਾਬੂ ਕੀਤੇ ਨੇ, ਦੋਹੇ ਪੈਦਲ ਆ ਰਹੇ ਸੀਗੇ। ਇੱਕ ਜਾਣੇ ਨੇ, ਜਿਹੜਾ ਇਹਨਾਂ ਦੇ ਵਿੱਚੋਂ ਦੋਸ਼ੀ ਸਾਗਰ ਹੈ, ਉਹਨੇ ਮੋਢੇ 'ਤੇ ਪਿੱਠੂ ਬੈਗ ਪਾਇਆ ਹੋਇਆ ਸੀ, ਉਹਦੇ ਪਿੱਠੂ ਬੈਗ 'ਚੋਂ ਸਾਨੂੰ ਰਿਕਵਰੀ ਹੋਈ। ਬਾਕੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਡੇਰਾਬੱਸੀ ਜਿਹੜਾ ਏਰੀਆ ਹੈ, ਬਾਰਡਰ ਲੱਗਦਾ, ਦੋ ਤਿੰਨ ਸਟੇਟਾਂ ਦਾ ਇੱਥੇ ਬਾਰਡਰ ਲੱਗਦਾ, ਪਰ ਸਾਡੀ ਜਿਹੜੀ ਮੋਹਾਲੀ ਪੁਲਿਸ ਵੱਲੋਂ, ਡੇਰਾਬੱਸੀ ਪੁਲਿਸ ਵੱਲੋਂ ਲਗਾਤਾਰ ਇਸ ਏਰੀਏ ਦੇ ਵਿੱਚ ਚੈਕਿੰਗ ਕੀਤੀ ਜਾਂਦੀ ਹੈ ਤੇ ਲਗਾਤਾਰ ਹੀ ਚੰਗੀ ਰਿਕਵਰੀ ਕੀਤੀ ਜਾਂਦੀ ਹੈ।
ਪੁਰਾਣੇ ਕੇਸਿਸ ਇਹਨਾਂ ਦੇ ਵੀ?
ਜਿਹੜਾ ਦੋਸ਼ੀ ਸਾਗਰ ਹੈ, ਉਹ ਤੇ ਸਾਡੇ ਰਿਕਾਰਡ ਮੁਤਾਬਕ ਹਾਲ ਦੀ ਘੜੀ ਕੋਈ ਸਾਨੂੰ ਮੁਕੱਦਮਾ ਨਹੀਂ ਪਤਾ ਲੱਗਿਆ। ਜਿਹੜਾ ਦੂਸਰਾ ਦੋਸ਼ੀ ਹੈਗਾ ਚਿਰਾਗ, ਇਹਦੇ ਪਹਿਲਾਂ ਇੱਕ ਐਕਸੀਡੈਂਟ ਦਾ ਮੁਕੱਦਮਾ ਯੂਪੀ ਦੇ ਵਿੱਚ ਦਰਜ ਹੈ। ਬਾਕੀ ਅਸੀਂ ਹੁਣ ਇਹਨਾਂ ਦੀ ਕੰਸਰਨਡ ਥਾਣਿਆਂ ਤੋਂ ਇਹਨਾਂ ਦਾ ਕ੍ਰਿਮੀਨਲ ਰਿਕਾਰਡ, ਪੂਰਾ ਹਿਸਟਰੀ ਇਹਨਾਂ ਤੋਂ obtain ਕਰਾਂਗੇ।
ਅਸੀਂ ਤਾਂ ਇਹ ਪਹਿਲੀ ਵਾਰੀ ਆਏ ਸੀ? ਇਸ ਤੋਂ ਪਹਿਲਾਂ ਵੀ ਕਿੰਨੇ ਵਾਰੀ ਇਹ ਲਾ ਚੁੱਕੇ ਨੇ?
ਦੇਖੋ, ਹਾਲੇ ਤੱਕ ਤਾਂ ਇਹੀ ਦੱਸ ਰਹੇ ਹਾਂ ਕਿ ਅਸੀਂ ਫਸਟ ਟਾਈਮ ਆਏ ਸੀ, ਬਟ ਜੋ ਅਸੀਂ ਹੁਣ ਇਹਨਾਂ ਨੂੰ ਰਿਮਾਂਡ ਲੈ ਕੇ ਪੂਰਾ ਇਨਵੈਸਟੀਗੇਟ
ਸਰ, ਅੱਗੇ ਇਹਨਾਂ ਨੇ ਕਿੱਥੇ ਦੇਣੀ ਸੀ, ਕੁਝ ਹੋਰ ਦੱਸਿਆ ਇਹਨਾਂ ਨੇ?
ਇਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਬੱਸ ਤੋਂ ਟਰੈਵਲ ਕਰਕੇ ਆਏ ਸੀ ਸਰ ਯੂਪੀ ਤੋਂ?
ਇਹ ਯੂਪੀ ਤੋਂ ਤਾਂ ਬੱਸ 'ਚ ਆਏ ਸੀਗੇ, ਬਟ ਜਿਸ ਟਾਈਮ ਅਸੀਂ ਕਾਬੂ ਕੀਤੇ ਆ, ਉਸ ਟਾਈਮ ਇਹ ਦੋਹੇ ਜਾਣੇ ਪੈਦਲ ਆ ਰਹੇ ਸੀ।
ਸਰ, ਕਿਉਂਕਿ ਬੜਾ ਈਜ਼ੀਲੀ ਰੂਟ ਹੁੰਦਾ ਹੈ ਕਿ ਬੱਸ ਜਾਂ ਟਰਾਂਸਪੋਰਟ ਜਿਹੜਾ ਹੈ ਯੂਜ਼ ਕਰਦੇ, ਉਸ ਨੂੰ ਲੈ ਕੇ ਵੀ ਪੁਲਿਸ, ਕਿਉਂਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਕੇਸਿਸ ਆਏ ਨੇ, ਪਹਿਲਾਂ ਵੀ ਗ੍ਰਿਫਤਾਰੀਆਂ ਹੋਈਆਂ ਕਿ ਟਰਾਂਸਪੋਰਟ ਨੂੰ ਯੂਜ਼ ਕੀਤਾ ਜਾਂਦਾ, ਔਰ ਖਾਸ ਤੌਰ ਤੇ ਡੇਰਾਬੱਸੀ, ਕਿਉਂਕਿ ਜਿੱਦਾਂ ਤੁਸੀਂ ਕਿਹਾ ਕਿ ਬਿਲਕੁਲ ਬਾਰਡਰ ਏਰੀਆ, ਉਸ ਨੂੰ ਲੈ ਕੇ ਵੀ ਪੁਲਿਸ ਕੁਝ ਕਰ ਰਹੀ ਹੈ, ਕਿਉਂਕਿ ਨਸ਼ੇ ਨੂੰ ਲੈ ਕੇ ਜਿਹੜਾ
ਦੇਖੋ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਇੰਡੀਪੈਂਡੈਂਸ ਡੇ ਨਜ਼ਦੀਕ ਆ ਰਿਹਾ, ਉਹਨੂੰ ਵੀ ਧਿਆਨ 'ਚ ਰੱਖਦੇ ਹੋਏ ਸਾਡੇ ਜਿਹੜੇ ਸਪੈਸ਼ਲ ਚੈਕਿੰਗ ਆਪਰੇਸ਼ਨਸ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਚਲਾਏ ਜਾਂਦੇ ਨੇ, ਉਹਨਾਂ ਦੇ ਅੰਤਰਗਤ ਵੀ ਅਸੀਂ ਜਿਹੜੀ ਡਿਫਰੈਂਟ ਟਾਈਮਸ 'ਤੇ ਚੈਕਿੰਗ ਕਰਦੇ ਹਾਂ। ਉਹਦੇ ਵਿੱਚ ਖਾਸ ਕਰਕੇ ਜਿਹੜੇ ਪਬਲਿਕ ਟਰਾਂਸਪੋਰਟ ਹੈਗੀਆਂ, ਬੱਸਾਂ ਨੇ, ਰੇਲਵੇ ਸਟੇਸ਼ਨਸ ਹੈ, ਉਹਨਾਂ ਦੀ ਵੀ ਅਸੀਂ ਚੈਕਿੰਗ ਕਰਦੇ ਹਾਂ ਅਤੇ ਇਸ ਤਰ੍ਹਾਂ ਸਾਡੇ ਕੈਂਪੇਨ ਚੱਲਦੇ ਰਹਿੰਦੇ ਆ। ਬਟ ਅਸੀਂ ਜਿਹੜੇ 15 ਅਗਸਤ ਕਰਕੇ ਪਬਲਿਕ ਟਰਾਂਸਪੋਰਟ ਸਿਸਟਮ ਹੈ ਜਿੰਨਾ ਬੱਸਿਸ, ਰੇਲਵੇ ਸਟੇਸ਼ਨ, ਉਹਨਾਂ ਦੀ ਸਪੈਸ਼ਲ ਚੈਕਿੰਗ ਕਰ ਰਹੇ ਹਾਂ।
ਸਰ, ਇਸ ਤੋਂ ਇਲਾਵਾ ਇੱਕ ਹੋਰ ਹੈ ਕਿ 15 ਅਗਸਤ ਨੂੰ ਲੈ ਕੇ, ਜਿੱਦਾਂ ਤੁਸੀਂ 15 ਅਗਸਤ ਨੂੰ ਲੈ ਕੇ ਸਰ, ਕਿਉਂਕਿ ਪੰਜਾਬ ਦੇ ਵਿੱਚ ਅਲਰਟ ਵੀ ਜਾਰੀ ਕੀਤਾ ਗਿਆ ਹੈ, ਕਈ ਜਿਹੜੇ ਕਨੈਕਸ਼ਨ ਸਾਹਮਣੇ ਆ ਰਹੇ ਹੈ, ਕਿਸ ਤਰ੍ਹਾਂ ਜਿਹੜੀ ਹੈਗੀ ਉਹ ਚੈਕਿੰਗ ਕੀਤੀ ਜਾ ਰਹੀ, ਕਿਉਂਕਿ ਟਰਾਈ ਸਿਟੀ ਦਾ ਪਾਰਟ ਹੈ, ਬਾਰਡਰ ਏਰੀਆ, ਹਰਿਆਣਾ, ਹਿਮਾਚਲ, ਚੰਡੀਗੜ੍ਹ, ਕਈ ਬਾਰਡਰਸ ਨੇ, ਖਾਸ ਤੌਰ ਤੇ ਕਿਉਂਕਿ ਮੋਹਾਲੀ ਕਾਫੀ ਸੈਂਸਿਟਿਵ ਪਲੇਸ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀਆਂ, ਕਿਸ ਤਰ੍ਹਾਂ ਦੀ ਮੀਟਿੰਗ ਜਿਹੜੀ ਹੈ ਔਰ ਕਿਸ ਤਰ੍ਹਾਂ ਦੀ ਆਪਰੇਸ਼ਨ ਕੀਤੀ ਗਈ?
ਦੇਖੋ, ਮਾਨਯੋਗ DGP punjab ਸਾਹਿਬ ਦੀ ਜਿਹੜੀ ਲੀਡਰਸ਼ਿਪ ਅੰਡਰ punjab ਪੁਲਿਸ ਪੂਰੀ ਜਿਹੜੀ ਖਾਸ ਕਰਕੇ 15 ਅਗਸਤ, 26 ਜਨਵਰੀ ਦੇ ਦਿਨਾਂ ਦੇ ਵਿੱਚ ਸਪੈਸ਼ਲ ਅਲਰਟ ਤੇ ਰਹਿੰਦੀ ਹੈ। ਇਸੇ ਲੜੀ ਦੇ ਵਿੱਚ ਮਾਨਯੋਗ DGP ਸਾਹਿਬ ਦੇ ਆਰਡਰਸ ਦੇ ਅੰਡਰ ਮਾਨਯੋਗ SSP Mohali ਸ਼੍ਰੀ ਹਰਮਨਦੀਪ ਸਿੰਘ ਹੰਸ, ਉਹਨਾਂ ਦੀ ਲੀਡਰਸ਼ਿਪ ਅੰਡਰ ਮੋਹਾਲੀ ਪੁਲਿਸ ਦੇ ਵਿੱਚ ਸਪੈਸ਼ਲ ਕੈਂਪੇਨ ਜਿਹੜੇ ਚੈਕਿੰਗ ਆਪਰੇਸ਼ਨਸ ਚੱਲਦੇ ਨੇ, ਉਹਦੇ ਵਿੱਚ ਅਸੀਂ ਡੇਲੀ ਸਾਡੇ ਸਪੈਸ਼ਲ ਆਪਰੇਸ਼ਨ ਚਲਾਇਆ ਜਾਂਦਾ, ਸਟੇਟ ਲੈਵਲ 'ਚ ਵੀ ਚਲਾਇਆ ਜਾਂਦਾ, ਡਿਸਟ੍ਰਿਕਟ ਲੈਵਲ 'ਤੇ ਵੀ ਚਲਾਇਆ ਜਾਂਦਾ। ਜਿਵੇਂ ਕੱਲ੍ਹ ਅਸੀਂ railway station, bus stands check ਕਰਵਾਏ ਸੀਗੇ, ਅੱਜ ਅਸੀਂ ਸਵੇਰੇ ਅਰਲੀ ਮਾਰਨਿੰਗ ਦੇ ਵਿੱਚ ਜਿਹੜੇ ਕੋਈ ਪੁਰਾਣੇ ਕ੍ਰਿਮੀਨਲ ਆ, ਉਹਨਾਂ ਦੇ ਹਾਈਡ ਆਊਟਸ ਵੀ ਚੈੱਕ ਕਰਵਾਏ ਨੇ। ਉਸ ਤੋਂ ਬਿਨਾਂ ਜਿਹੜੀ ਪੀਕ ਆਵਰਸ ਦੇ ਵਿੱਚ, ਈਵਨਿੰਗਸ ਦੇ ਵਿੱਚ ਜਿਹੜੀ ਮੇਨ ਮਾਰਕੀਟਸ ਹੈ, ਇੰਪੋਰਟੈਂਟ ਸੈਂਸਿਟਿਵ ਪਲੇਸਿਸ ਹੈ, ਉੱਥੇ ਸਾਡੀ ਜਿਹੜੀ ਸਪੈਸ਼ਲ ਚੈਕਿੰਗ ਕੀਤੀ ਜਾਂਦੀ ਹੈ ਅਤੇ ਰਾਤ ਨੂੰ ਸਾਡੀ ਜਿਹੜੀ ਨਾਈਟ ਡੋਮੀਨੇਸ਼ਨ ਪਲਾਨ ਇੰਪਲੀਮੈਂਟ ਕੀਤਾ ਜਾਂਦਾ 15 ਅਗਸਤ ਨੂੰ ਲੈ ਕੇ, ਇੰਡੀਪੈਂਡੈਂਸ ਡੇ, ਤਾਂ ਕਿ ਲੋਕ ਚੰਗੀ ਤਰ੍ਹਾਂ ਇਹਨੂੰ ਸੈਲੀਬ੍ਰੇਟ ਕਰ ਸਕਣ, ਇੰਜੋਏ ਕਰ ਸਕਣ, ਉਹਦੇ ਲਈ ਜਿਹੜੀ ਮੋਹਾਲੀ ਪੁਲਿਸ ਪੂਰੀ ਅਲਰਟ ਹੈ ਅਤੇ ਪੂਰੀ ਮੁਸਤੈਦ ਹੈ।
ਠੀਕ।